ਵੇ ਵਿੱਚੇ ਖਿੜਕੀ ਮੇਰੀ ਕੱਟੀ, ਬਲਾਲੀ ਬਨੇਰੇ ਤੋਂ ਬੋਤਲ ਵਰਗੀ ਜੱਟੀ ਬਲਾਲੀ।
ਦੁਨੀਆ ਦੇ ਵਿੱਚ ਅਜਿਹੇ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਦੂਜਿਆਂ ਨੂੰ ਹਸਾ ਸਕਦੇ ਨੇ, ਅਤੇ ਮੱਘਰ ਮਿੱਠੀ ਵੀ ਅਜਿਹਾ ਹੀ ਬੰਦਾ ਸੀ ਜਿਹੜਾ ਦੂਜਿਆਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਅਤੇ ਚੌਗਣਾ ਕਰ ਦਿੰਦਾ ਸੀ। ਮੈਨੂੰ ਲੱਗਦਾ ਸੀ ਕਿ ਇਹ ਬੰਦਾ ਲੋਕ ਕਲਾਕਾਰ ਹੈ। ਲੋਕ ਕਲਾਕਾਰ ਤਾਂ ਲੱਗਦਾ ਕਿ ਕਿਸੇ ਵੀ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਪ੍ਰੋਗਰਾਮ 'ਤੇ ਆਉਣ ਲਈ ਸਿਰਫ ਤਿੰਨ ਹਜ਼ਾਰ ਰੁਪਏ ਇਹ ਲੈਂਦਾ ਹੁੰਦਾ ਸੀ ਅਤੇ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਸੀ। ਅਤੇ ਬਾਈ ਦੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਵੀ ਕਿਵੇਂ ਦੇ ਸੀ। ਅਤੇ ਪਿਛਲੇ ਦਿਨੀਂ ਥੋੜ੍ਹੀ ਦੇਰ ਬਿਮਾਰ ਰਹਿਣ ਤੋਂ ਪਿੱਛੋਂ ਇਹ ਪਟਿਆਲੇ ਭਰਤੀ ਰਿਹਾ ਅਤੇ ਦਿਮਾਗ ਦੀਆਂ ਨਾੜਾਂ ਨੂੰ ਸੋਜ ਆ ਗਈ ਸੀ ਅਤੇ ਉੱਥੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਫਿਰ ਇਹਨੂੰ ਘਰੇ ਲੈ ਗਏ ਅਤੇ ਘਰੇ ਪਿਛਲੇ ਦਿਨੀਂ ਇਹਦੀ ਮੌਤ ਹੋ ਗਈ ਸੀ ਮੱਘਰ ਮਿੱਠੀ ਦੀ। ਅਤੇ ਕੱਲ੍ਹ ਐਤਵਾਰ ਜਾਣੀ ਕਿ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ ਪਿੰਡ ਬਟੜਿਆਣਾ ਜਿਲ੍ਹਾ ਸੰਗਰੂਰ ਵਿਖੇ ਇਹਨਾਂ ਦਾ ਭੋਗ ਆ, ਅੰਤਮ ਅਰਦਾਸ ਆ। ਅਤੇ ਪਰਿਵਾਰ ਦੇ ਵਿੱਚ ਇੱਕ ਬੇਟੀ ਅਤੇ ਬੇਟਾ ਅਤੇ ਪਤਨੀ ਆ। ਪਰਿਵਾਰ ਦੇ ਹਾਲਾਤ ਦੇਖ ਹੀ ਰਹੋ ਰਹੇ ਹੋ ਅਤੇ ਜੇ ਕੋਈ ਭੈਣ ਭਰਾ ਮਦਦ ਕਰ ਸਕਦਾ ਇਸ ਲੋੜਵੰਦ ਪਰਿਵਾਰ ਦੀ, ਉਹ ਵੀ ਜ਼ਰੂਰ ਕਰਿਓ, ਕਿਉਂਕਿ ਟਾਵੇਂ ਟਾਵੇਂ ਬੰਦੇ ਹੁੰਦੇ ਨੇ ਜਿਹੜੇ ਦੂਜਿਆਂ ਦਾ ਡਿਪਰੈਸ਼ਨ ਚੱਕਦੇ ਨੇ ਅਤੇ ਇਹ ਸਾਰੇ ਪਿੰਡ ਸ਼ਹਿਰ ਕਸਬੇ ਦੇ ਸਾਂਝੇ ਬੰਦੇ ਹੁੰਦੇ ਨੇ। ਅਤੇ ਮੈਂ ਜ਼ਿੰਦਗੀ ਦੇ ਵਿੱਚ ਇਸ ਬੰਦੇ ਨੂੰ ਕਦੇ ਮਿਲਿਆ ਨਹੀਂ, ਪਰ ਇਹਦੀਆਂ ਵੀਡੀਓ ਜ਼ਰੂਰ ਦੇਖੀਆਂ ਨੇ, ਤਾਂ ਹੀ ਮੈਨੂੰ ਥੋੜ੍ਹਾ ਜਿਹਾ ਇਹ ਆਪਣਾ ਆਪਣਾ ਲੱਗਦਾ ਹੁੰਦਾ। ਇਹਨਾਂ ਦੇ ਵਿੱਚ ਈਰਖਾ ਸੌੜਾਪਣ ਬਿਲਕੁਲ ਵੀ ਨਹੀਂ ਹੁੰਦੀ। ਮੱਘਰ ਮਿੱਠੀ ਵਰਗੇ ਬੰਦਿਆਂ ਦੇ ਹਰ ਬੰਦੇ ਨੂੰ ਆਪਣਾ ਸਮਝਦੇ ਨੇ, ਆਪਣਾ ਭੈਣ ਭਰਾ ਜਾਂ ਆਪਣਾ ਸੱਜਣ ਮਿੱਤਰ ਦੋਸਤ ਸਮਝਦੇ ਨੇ। ਅਤੇ ਕਿਸੇ ਫਿਲਾਸਫਰ ਨੇ ਲਿਖਿਆ ਕਿ ਹਰ ਬੰਦੇ ਦੇ ਦਿਲ ਦੇ ਅੰਦਰ ਇੱਕ ਬੱਚਾ ਹੁੰਦਾ ਅਤੇ ਉਹ ਬੱਚਾ ਮਰਨ ਵੀ ਦੇਣਾ ਨਹੀਂ ਚਾਹੀਦਾ। ਅਤੇ ਮੱਘਰ ਮਿੱਠੀ ਪਹਿਲਾਂ ਮੰਡੀ ਦੇ ਵਿੱਚ ਕੰਮ ਕਰਦਾ ਸੀ ਅਤੇ ਉਸ ਤੋਂ ਬਾਅਦ ਜਿਹੜਾ ਲੋਕ ਬੋਲੀਆਂ ਇਹ ਪਾਉਂਦਾ ਸੀ, ਉਹਨੂੰ ਇਹਨੇ ਅੱਜ ਕੱਲ੍ਹ ਆਪਣਾ ਕਿੱਤਾ ਮੱਘਰ ਮਿੱਠੀ ਨੇ ਬਣਾਇਆ ਹੋਇਆ ਸੀ ਅਤੇ ਵਧੀਆ ਕੰਮਕਾਰ ਚੱਲ ਰਿਹਾ ਸੀ। ਪਰ ਵਾਹਿਗੁਰੂ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਅਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ। ਸਾਰਿਆਂ ਨੇ ਇੱਕ ਨਾ ਇੱਕ ਦਿਨ ਇੱਥੋਂ ਸੰਸਾਰ ਤੋਂ ਚਲੇ ਹੀ ਜਾਣਾ ਹੈ। ਅਤੇ ਮੱਘਰ ਮਿੱਠੀ ਆਪਣੀਆਂ ਬਹੁਤ ਵਧੀਆ ਯਾਦਾਂ ਛੱਡ ਕੇ ਗਿਆ ਹੈ।